ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਭਾਰਤੀ ਅਰਥ ਵਿਵਸਥਾ ਦੇ ਵਿਕਾਸ ਬਾਰੇ। ਇਹ ਇੱਕ ਬਹੁਤ ਵਿਸ਼ਾਲ ਤੇ ਦਿਲਚਸਪ ਵਿਸ਼ਾ ਹੈ, ਇਸ ਲਈ ਆਓ ਇਸ ਨੂੰ ਸਧਾਰਨ ਤਰੀਕੇ ਨਾਲ ਸਮਝਦੇ ਹਾਂ। ਭਾਰਤ ਦੀ ਅਰਥ ਵਿਵਸਥਾ ਦਾ ਸਫ਼ਰ ਪ੍ਰਾਚੀਨ ਕਾਲ ਤੋਂ ਸ਼ੁਰੂ ਹੁੰਦਾ ਹੈ। ਸਿੰਧੂ ਘਾਟੀ ਸੱਭਿਅਤਾ ਦੇ ਦੌਰ ਵਿੱਚ, ਜੋ 2500 BC ਤੋਂ ਸ਼ੁਰੂ ਹੁੰਦੀ ਹੈ, ਭਾਰਤ ਵਪਾਰ ਅਤੇ ਕਾਰੋਬਾਰ ਵਿੱਚ ਸਭ ਤੋਂ ਅੱਗੇ ਸੀ। ਮਿਸਰ ਅਤੇ ਮੈਸੋਪੋਟਾਮੀਆ ਨਾਲ ਵਪਾਰ ਹੁੰਦਾ ਸੀ ਅਤੇ ਸੋਨਾ, ਮਸਾਲੇ ਅਤੇ ਕੱਪੜੇ ਆਦਿ ਨਿਰਯਾਤ ਕੀਤੇ ਜਾਂਦੇ ਸਨ। ਮੱਧਕਾਲ ਵਿੱਚ ਮੁਗਲ ਸਾਮਰਾਜ ਦੇ ਦੌਰ ਵਿੱਚ ਖੇਤੀ ਨੇ ਅਰਥ ਵਿਵਸਥਾ ਨੂੰ ਬਹੁਤ ਮਜ਼ਬੂਤ ਕੀਤਾ। ਉਸ ਸਮੇਂ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਅਮੀਰ ਅਰਥ ਵਿਵਸਥਾ ਵਿੱਚੋਂ ਇੱਕ ਸੀ। ਬ੍ਰਿਟਿਸ਼ ਸ਼ਾਸਨ ਦਾ ਪ੍ਰਭਾਵ 1858 ਤੋਂ 1847 ਤੱਕ, ਆਓ ਜਾਣੀਏ। ਜਦੋਂ ਬ੍ਰਿਟਿਸ਼ ਭਾਰਤ 'ਤੇ ਰਾਜ ਕਰਨ ਲੱਗੇ ਤਾਂ ਅਰਥ ਵਿਵਸਥਾ 'ਤੇ ਗੰਭੀਰ ਪ੍ਰਭਾਵ ਪਿਆ। ਉਹਨਾਂ ਨੇ ਭਾਰਤ ਦੇ ਸਰੋਤਾਂ ਦਾ ਸ਼ੋਸ਼ਣ ਕੀਤਾ ਅਤੇ ਆਪਣੀ ਆਰਥਿਕਤਾ ਨੂੰ ਫਾਇਦਾ ਪਹੁੰਚਾਇਆ। ਖੇਤੀ ਤੋਂ ਲੈ ਕੇ ਉਦਯੋਗਾਂ ਤੱਕ ਸਭ ਕੁਝ ਬ੍ਰਿਟਿਸ਼ ਹਿੱਤਾਂ ਲਈ ਵਰਤਿਆ ਗਿਆ। 1947 ਵਿੱਚ ਸੁਤੰਤਰਤਾ ਮਿਲਣ ਤੋਂ ਬਾਅਦ ਭਾਰਤ ਨੂੰ ਇੱਕ ਟੁੱਟੀ-ਫੁੱਟੀ ਅਰਥ ਵਿਵਸਥਾ ਮਿਲੀ, ਜਿਸ ਨੂੰ ਉੱਭਰਨ ਦੀ ਲੋੜ ਸੀ। ਆਜ਼ਾਦੀ ਤੋਂ ਬਾਅਦ ਹੋਇਆ ਵਿਕਾਸ 1947 ਤੋਂ 1991। ਸੁਤੰਤਰ ਭਾਰਤ ਨੇ ਮਿਲੀ-ਜੁਲੀ ਅਰਥ ਵਿਵਸਥਾ ਨੂੰ ਅਪਣਾਇਆ। 5 ਸਾਲ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ, ਜਿਨ੍ਹਾਂ ਨਾਲ ਖੇਤੀ, ਸਿੰਚਾਈ ਅਤੇ ਉਦਯੋਗਾਂ ਨੂੰ ਵਧਾਵਾ ਮਿਲਿਆ। ਗ੍ਰੀਨ ਰੈਵੋਲਿਊਸ਼ਨ ਨੇ ਖਾਦਾਂ ਅਤੇ ਨਵੀਆਂ ਤਕਨੀਕਾਂ ਨਾਲ ਖੇਤੀਬਾੜੀ ਨੂੰ ਬਦਲ ਦਿੱਤਾ। ਹਾਲਾਂਕਿ 1991 ਵਿੱਚ ਆਰਥਿਕ ਸੰਕਟ ਆਇਆ, ਜਿਸ ਨੇ ਭਾਰਤ ਨੂੰ ਆਰਥਿਕ ਸੁਧਾਰਾਂ ਵੱਲ ਧੱਕਿਆ। ਆਰਥਿਕ ਸੁਧਾਰ ਅਤੇ ਲਿਬਰਲਾਈਜੇਸ਼ਨ 1991 ਤੋਂ। 1991 ਵਿੱਚ PV Narasimha Rao ਦੀ ਸਰਕਾਰ ਅਤੇ ਮਨਮੋਹਨ ਸਿੰਘ ਨੇ ਆਰਥਿਕ ਸੁਧਾਰ ਲਿਆਏ। ਇਹਨਾਂ ਸੁਧਾਰਾਂ ਨੇ ਵਪਾਰ ਨੂੰ ਖੋਲ੍ਹਿਆ, ਵਿਦੇਸ਼ੀ ਨਿਵੇਸ਼ਾਂ ਨੂੰ ਉਤਸ਼ਾਹਿਤ ਕੀਤਾ ਅਤੇ ਪ੍ਰਾਈਵੇਟ ਸੈਕਟਰਾਂ ਨੂੰ ਮਜ਼ਬੂਤ ਕੀਤਾ। ਇਸ ਦੇ ਨਤੀਜੇ ਵਜੋਂ IT sector, software ਅਤੇ ਸੇਵਾਵਾਂ ਨੂੰ ਤੇਜ਼ੀ ਨਾਲ ਵਿਕਾਸ ਕੀਤਾ। ਅੱਜ ਭਾਰਤ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਹੈ ਅਤੇ 2030 ਤੱਕ ਇਹ ਤੀਜੇ ਨੰਬਰ 'ਤੇ ਪਹੁੰਚ ਸਕਦੀ ਹੈ। ਮੌਜੂਦਾ ਸਥਿਤੀ ਕੀ ਹੈ, ਆਓ ਜਾਣੀਏ। 2025 ਦੇ ਵਿੱਚ ਅੱਜ ਦੀ ਤਰੀਕ 2 ਅਕਤੂਬਰ 2025 ਨੂੰ ਭਾਰਤ ਦੀ ਅਰਥ ਵਿਵਸਥਾ ਵਿੱਚ ਡਿਜੀਟਾਈਜੇਸ਼ਨ, ਸਟਾਰਟਅਪ ਅਤੇ ਨਵੀਆਂ ਟੈਕਨੋਲੋਜੀਆਂ ਨੇ ਇੱਕ ਨਵੀਂ ਊਰਜਾ ਦਿੱਤੀ ਹੈ। ਰੁਪਏ ਦੀ ਇੰਟਰਨੈਸ਼ਨਲਾਈਜੇਸ਼ਨ, ਜਿਸ ਬਾਰੇ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਇਸ ਵਿਕਾਸ ਨੂੰ ਹੋਰ ਤੇਜ਼ ਕਰੇਗੀ। ਹਾਲਾਂਕਿ ਬੇਰੁਜ਼ਗਾਰੀ ਅਤੇ ਮਹਿੰਗਾਈ ਵਰਗੀਆਂ ਚੁਣੌਤੀਆਂ ਵੀ ਹਨ, ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ। ਸਿੱਖਿਆ ਅਤੇ ਸੁਝਾਅ ਕੀ ਕੀ ਹਨ, ਆਓ ਜਾਣੀਏ। ਦੋਸਤੋ, ਭਾਰਤੀ ਅਰਥ ਵਿਵਸਥਾ ਦਾ ਵਿਕਾਸ ਸਾਡੇ ਸਾਰਿਆਂ ਲਈ ਗੌਰਵ ਦੀ ਗੱਲ ਹੈ। ਇਸ ਨੂੰ ਹੋਰ ਮਜ਼ਬੂਤ ਕਰਨ ਲਈ ਸਾਨੂੰ ਸਿੱਖਿਆ, ਸਕਿੱਲ ਅਤੇ ਟੈਕਨੋਲੋਜੀ 'ਤੇ ਧਿਆਨ ਦੇਣਾ ਪਵੇਗਾ। ਤੁਹਾਨੂੰ ਇਹ ਜਾਣਕਾਰੀ